10 तरीक को 10 बजे बीबीएमबी डीएवी पब्लिक स्कूल के समक्ष एक विशाल धरना समाज के प्रबुद्ध लोगों की तरफ से लगाया जा रहा है, क्योंकि डीएवी संस्था जो पिछले 40 वर्षों से इस कंडी के नीम पहाड़ी इलाके में निर्धन बच्चों को सस्ती शिक्षा दे रही थी, परंतु एक व्यक्ति जो यहाँ पर एक बीबीएमबी की जमीन पर नाजायज स्कूल चला रहा है पिछले 40 सालों से, अब जब उसके ऊपर खतरा मंडरा रहा है तो उसने सत्ता का दुरुपयोग किया और संघ का भी दुरुपयोग किया और अपनी सोसाइटी के नाम पर गलत ढंग से चला रहे स्कूल की जगह पर वह बीबीएमबी के डीएवी स्कूल को ग्रैब करना चाहता है, कब्जा करना चाहता है सत्ता के बल पर। मेरा आप सब इलाका निवासियों को, कंडी के सभी इलाकों को, नौजवानों को, पुरुषों को, स्त्रियों को सबसे निवेदन है कि ये जो संघर्ष हमारे तलवाड़ा लोगों, तलवाड़ा के युवकों ने, लोगों ने, सीनियर सिटीजन ने आरंभ किया है, आओ हम अपनी अपनी आहुति डालें और 10 बजे सुबह, कल 10 बजे ठीक डीएवी स्कूल के समक्ष उपस्थित हों।
ਬੈਨਰ ਲੱਗਣਾ।
धन्यवाद।
ਦਾ ਮੁੱਦਾ ਚੱਲ ਰਿਹਾ ਹੈ ਪਿਛਲੇ ਅਗਸਤ ਤੋਂ, ਜਦੋਂ ਸਾਨੂੰ ਇਹ ਚੀਜ਼ ਪਤਾ ਚੱਲੀ ਹੈ, ਉਦੋਂ ਤੇ ਹੀ ਪੇਰੈਂਟਸ, ਟੀਚਰਸ, ਬੱਚੇ ਪ੍ਰੋਟੈਸਟ ਲਈ ਆ ਰਹੇ ਹੈ, ਲੇਕਿਨ ਹੱਲ ਕੋਈ ਨਹੀਂ ਹੋ ਰਿਹਾ। ਹੁਣ ਇਹਦੇ ਵਿੱਚ ਆਰਐਸਐਸ, ਬੀਜੇਪੀ ਇਨਵੋਲਵ ਹੋਈਆਂ ਪਈਆਂ ਹੈ, ਕਿਉਂਕਿ ਆਰਐਸਐਸ ਦਾ ਬਹੁਤ ਵੱਡਾ ਲੀਡਰ ਹੈ ਜਿਹੜਾ ਇਸ ਸਕੂਲ ਨੂੰ ਲੈਣਾ ਚਾਹ ਰਿਹਾ ਹੈ। ਔਰ ਉਹਦਾ ਰੀਜ਼ਨ ਕੀ ਹੈ ਕਿ ਉਹਨਾਂ ਦਾ ਆਪਣਾ ਸਕੂਲ ਜਿਹੜਾ ਹੈ ਉਹ ਇਲੀਗਲ ਲੈਂਡ ਤੇ ਬਣਿਆ ਹੋਇਆ ਹੈ। ਤੇ ਹੁਣ ਪ੍ਰੋਬਲਮ ਇਹ ਹੈ ਕਿ ਪੇਰੈਂਟਸ ਬਾਰ-ਬਾਰ ਰਿਕੁਐਸਟ ਕਰ ਰਹੇ ਹੈ ਬੀਬੀਐਮਬੀ ਨੂੰ ਕਿ ਇਹ ਸਕੂਲ ਨੂੰ ਉਵੇਂ ਹੀ ਚੱਲਣ ਦਿੱਤਾ ਜਾਏ। ਪਹਿਲਾਂ ਬੀਬੀਐਮਬੀ ਨੇ ਕੋਈ ਇੰਟੀਮੇਸ਼ਨ ਨਹੀਂ ਸੀ ਦਿੱਤੀ, ਬਟ ਹੁਣ ਉਹਨਾਂ ਨੇ ਇੱਕ ਬੜਾ ਮਿਸਲੇਨੀਅਸ ਜਿਹਾ ਟੈਂਡਰ ਨਿਕਾਲਿਆ ਹੈ, ਜਿਹੜਾ ਕਿ ਡਾਇਰੈਕਟਲੀ, ਓਪਨਲੀ, ਬਿਲਕੁਲ ਦੂਸਰੀ ਜੋ ਆਰਐਸਐਸ ਵਾਲੇ ਬੰਦੇ ਆ, ਉਹਨਾਂ ਦੇ ਫੇਵਰ 'ਚ ਹੀ ਨਿਕਲਦਾ ਹੈ। ਹੁਣ ਸਿਰਫ ਉਹਨਾਂ ਨੇ ਇੱਕ ਨੇਮ ਦੇ ਦਿੱਤਾ ਕਿ ਆਪਾਂ ਟੈਂਡਰ ਨਿਕਾਲ ਦਿੱਤਾ ਹੈ, ਬਟ ਹੈਗਾ ਉਹ ਵੀ ਉਹਨਾਂ ਦੀ ਮਿਲੀ ਭਗਤ ਹੈ। ਆਪਾਂ ਕਹਿ ਰਹੇ ਹਾਂ ਕਿ ਦੇਖੋ, ਸਕੂਲ ਚੱਲ ਰਿਹਾ ਤਲਵਾੜੇ 'ਚ, ਹੋਰ ਹੈਗਾ ਕੀ ਹੈ? ਐਜੂਕੇਸ਼ਨ ਹੈ। ਐਜੂਕੇਸ਼ਨ ਦੇ ਲਈ ਨੇੜੇ ਦੇ ਪਿੰਡਾਂ ਦੇ ਲੋਕ ਆ ਕੇ ਇੱਥੇ ਰਹਿ ਰਹੇ ਹੈ। ਇਸ ਸਕੂਲ 'ਚ 1200 ਬੱਚੇ ਆਲਰੇਡੀ ਪੜ੍ਹ ਰਹੇ ਹੈ ਤੇ ਇਸ ਸਕੂਲ ਨੂੰ ਉੱਦਾਂ ਹੀ ਸੇਵ ਕੀਤਾ ਜਾਏ। ਆਪਾਂ ਪੰਜਾਬ ਲੈਵਲ ਤੇ ਕਾਲ ਕਰ ਰਹੇ ਹਾਂ ਲੋਕਾਂ ਨੂੰ ਕਿ ਪਲੀਜ਼ ਉਹ ਇਕੱਠੇ ਹੋਣ। ਜੋ ਪੀਯੂ ਦੇ ਨਾਲ ਹੋਣ ਜਾ ਰਿਹਾ ਸੀ, ਉਹ ਹੁਣ ਇੱਥੇ ਡੀਏਵੀ ਸਕੂਲ ਦੇ ਨਾਲ ਹੋ ਰਿਹਾ ਹੈ। ਤੇ ਹੁਣ ਸਾਡੀ ਰਿਕੁਐਸਟ ਹੈ ਕਿ ਜਿਵੇਂ ਪੀਯੂ ਨੂੰ ਸੇਵ ਕੀਤਾ ਹੈ ਸਟੂਡੈਂਟਸ ਨੇ, ਟੀਚਰਸ ਨੇ, ਪੰਜਾਬ ਦੇ ਲੋਕਾਂ ਨੇ, ਜਥੇਬੰਦੀਆਂ ਨੇ, ਉਵੇਂ ਹੀ ਉਹ ਇੱਥੇ ਆਉਣ ਤੇ ਇਸ ਸਕੂਲ ਨੂੰ ਸੇਵ ਕੀਤਾ ਜਾਏ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਕਿ ਸਾਡੀ ਇੰਡੀਆ ਦੇ ਵਿੱਚ ਹੁਣ ਐਜੂਕੇਸ਼ਨ ਦੇ ਨਾਲ ਵੀ ਦਲਾਲੀਆਂ ਹੋਣ ਲੱਗ ਗਈਆਂ ਹੈ।
ਸਕੂਲ ਇੱਥੇ ਇਲੀਗਲ ਜਗ੍ਹਾ ਤੇ ਬਣੇ ਹੋਏ ਆ, ਜਿਨ੍ਹਾਂ ਦੀ ਅੱਜ ਸਕੂਲ ਦੀ ਵੀ ਮਤਲਬ ਇਸ਼ੂਜ਼ ਚੱਲ ਰਹੇ ਆ। ਬਸ ਉਹ ਇਲੀਗਲ ਜਗ੍ਹਾ ਤੋਂ ਆਪਣਾ ਸਕੂਲ ਹਟਾ ਕੇ ਸਾਡੀ ਬੀਬੀਐਮਬੀ ਦੀ ਜਗ੍ਹਾ ਤੇ ਸਕੂਲ, ਆਪਣਾ ਬੀਬੀਐਮਬੀ ਦਾ ਸਕੂਲ ਖਤਮ ਕਰਕੇ ਉਹਨੂੰ ਇੱਥੇ ਸ਼ਿਫਟ ਕਰਨਾ ਚਾਹੁੰਦੇ ਆ ਕਿ ਸਾਡਾ ਸਕੂਲ ਬੰਦ ਨਾ ਹੋਵੇ।
ਮੈਨੂੰ 28 ਸਾਲ ਹੋ ਗਏ ਇਸ ਸਕੂਲ 'ਚ ਕੰਮ ਕਰਦੇ ਨੂੰ ਔਰ ਮਤਲਬ ਜਦੋਂ ਇਹ ਸਾਨੂੰ ਇਹ ਕਈ ਵਾਰੀ ਰੋਣ ਨੂੰ ਵੀ ਦਿਲ ਕਰਦਾ ਕਿ ਇੰਨੀ ਮਿਹਨਤ ਕੀਤੀ ਟੀਚਰਾਂ ਨੇ, ਇੰਨਾ ਮਤਲਬ ਹਾਰਡ ਵਰਕ ਕੀਤਾ ਬੱਚਿਆਂ ਲਈ ਔਰ ਬੱਚੇ ਐਸੇ ਐਸੇ ਮੁਕਾਮ ਤੇ ਪਹੁੰਚੇ ਆ, ਮਤਲਬ ਚੰਦਰਯਾਨ ਲੈਂਡ ਕਰਾਇਆ।